ਹੋਏ ਸਾਰਿਆਂ ਦੀ ਆਪਣੀ ਅਗਵਾਈ ਦੇ ਵਿੱਚ ਇੱਕ ਮਾਰਚ ਨੂੰ ਤਲਵੰਡੀ ਸਾਬੋ ਤੋਂ ਸ਼ੁਰੂਆਤ ਦੂਜੇ ਪੜਾਅ ਦੀ, ਕਿਉਂਕਿ ਇੱਕ ਜਨਵਰੀ ਤੋਂ ਆਪਾਂ ਜਿਹੜੀ ਸ਼ੁਰੂਆਤ ਕੀਤੀ ਸੀ ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਵੱਲੋਂ, ਉਹਦਾ ਦੂਜੇ ਪੜਾਅ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਸੋ ਅੱਜ ਦੀ ਇਸ ਪ੍ਰੋਗਰਾਮ ਦੀ ਸਮਾਪਤੀ ਕਰਾਂ, ਸੋ ਇਸ ਤੋਂ ਪਹਿਲਾਂ ਬਸ ਆਖਰੀ ਜਿਹੜਾ ਸੁਨੇਹਾ ਤੁਹਾਡੇ ਨਾਲ ਇਹੀ ਹੈ ਕਿ ਜੋ ਲਾਮਬੰਦੀ ਆਪਾਂ ਪਿੰਡਾਂ ਦੇ ਵਿੱਚ ਐਕਸ਼ਨ ਕਮੇਟੀਆਂ ਬਣਾਉਣ ਦੀ ਸ਼ੁਰੂ ਕੀਤੀ ਹੋਈ ਹੈ, ਉਹ ਆਪਣੀ ਜਾਰੀ ਰਹਿਣੀ ਹੈ ਤੇ ਨਾਲ ਨਾਲ ਜਿਹੜਾ ਤਲਵੰਡੀ ਸਾਬੋ ਦੇ ਵਿੱਚ ਇਕੱਠ ਕਰਨਾ ਹੈ, ਰੈਲੀ ਕਰਨੀ ਹੈ, ਲੋਕ ਹਿੱਤ ਸੰਘਰਸ਼ ਰੈਲੀ। ਮਨਰੇਗਾ ਜੋ ਕਿ ਸਰਕਾਰ ਦੇ ਉੱਤੇ ਲਾਂਚ ਕੀਤਾ ਤੇ ਇੱਕ ਅਪ੍ਰੈਲ ਤੋਂ ਨੇ ਸ਼ੁਰੂਆਤ ਹੋਣੀ ਹੈ। ਬੇਸ਼ੱਕ ਕਿਤੇ ਨਾ ਕਿਤੇ ਸਰਕਾਰ ਨੇ ਡਰਾਮਾ ਜ਼ਰੂਰ ਰਚਿਆ ਸੀ ਉਹਦੇ ਖਿਲਾਫ ਮਤੇ ਪਾਉਣ ਦਾ, ਪਰ ਅੱਜ ਤੁਸੀਂ ਪੀਆਰਟੀਸੀ ਦੀਆਂ ਬੱਸਾਂ ਦੇ ਉੱਤੇ ਦੇਖੋਗੇ ਤਾਂ ਉਹਦੇ ਬੋਰਡ ਲੱਗੇ ਹੋਏ ਆ ਭਗਵੰਤ ਮਾਨ ਦੀ ਸਰਕਾਰ ਵੱਲੋਂ। ਸੋ ਸਮਾਂ ਆਪਣੇ ਹੱਥ ਦਾ ਹੈ। ਜੇ ਅੱਜ ਇਸ ਸਮੇਂ ਨੂੰ ਆਪਾਂ ਕੱਲੇ ਖੁੰਝਾ ਲਿਆ ਤਾਂ ਫਿਰ ਉਹ ਜਿਹੜੀ ਕਹਾਵਤ ਹੈ ਇੱਕ, ਜਬ ਚਿੜੀਆ ਚੁੱਗ ਗਈ ਖੇਤ, ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ। ਸੋ ਜਦੋਂ ਸਮਾਂ ਲੰਘ ਜਾਂਦਾ ਫਿਰ ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਸੋ ਭਾਈ ਵੀਰ ਸਿੰਘ ਦੀ ਇੱਕ ਕਵਿਤਾ ਜਿਹੜੀ ਕਿ ਦਸਵੀਂ ਕਲਾਸ 'ਚ ਸ਼ਾਇਦ ਹੁੰਦੀ ਸੀਗੀ, ਕਾਫੀ ਟਾਈਮ ਹੋ ਗਿਆ, ਕਿਉਂਕਿ ਮੈਨੂੰ ਪੜ੍ਹੇ ਨੂੰ ਵੀ ਕਾਫੀ ਟਾਈਮ ਹੋ ਗਿਆ। ਸਮਾਂ ਸਮਾਂ ਕਵਿਤਾ ਹੁੰਦੀ ਸੀ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਤਾਂ ਸਮੇਂ ਨੇ ਖਿਸਕ ਜਾਣਾ, ਇਹਨੇ ਚੱਲਦੇ ਰਹਿਣਾ। ਜਿਵੇਂ ਹੁਣ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਝ ਲੋਕਾਂ ਦਾ, ਕੁਝ ਜਿਹੜੀਆਂ ਪਿੰਡਾਂ ਦੀਆਂ ਐਕਸ਼ਨ ਕਮੇਟੀਆਂ ਦਾ ਇੰਤਜ਼ਾਰ ਵੀ ਕੀਤਾ ਸੀ, ਪਰ ਜਿਹੜਾ ਆਪਾਂ ਸਮਾਂ ਦਿੱਤਾ ਹੋਇਆ ਸੀ ਉਹ ਸਮਾਂ ਲੰਘਦਾ ਗਿਆ, ਤਾਂ ਆਖਰ ਨੂੰ ਆਪਾਂ ਨੂੰ ਉਹ ਸਮਾਂ ਲੰਘਾ ਕੇ ਬਾਰਾਂ ਤੋਂ ਸਵਾ ਬਾਰਾਂ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨਾ ਪਿਆ, ਜਿਹਦੇ ਕਰਕੇ ਹੁਣ ਅੱਜ ਜਿੱਥੇ ਦੋ ਵਜੇ ਇਸ ਪ੍ਰੋਗਰਾਮ ਨੇ ਸਮਾਪਤੀ ਵੱਲ ਵਧਣਾ ਸੀ, ਉਸ ਪ੍ਰੋਗਰਾਮ ਨੂੰ ਕਰਦਿਆਂ ਕਰਾਉਂਦਿਆਂ ਅੱਧਾ ਘੰਟਾ ਆਪਣਾ ਸਮਾਂ ਜਿਹੜੀ ਵੱਧ ਲੱਗਿਆ। ਸੋ ਇਹੀ ਕਾਰਨ ਹੁੰਦਾ ਕਿ ਸਮਾਂ ਕਿਸੇ ਦੇ ਹੱਥ ਨਹੀਂ ਹੁੰਦਾ, ਜਦੋਂ ਸਮਾਂ ਲੰਘ ਜੇ ਤਾਂ ਫਿਰ ਆਪਾਂ ਪਛਤਾਉਂਦੇ ਰਹਿ ਜਾਂਦੇ ਹਾਂ। ਸੋ ਸਮਾਂ ਸਮੇਂ ਦੀ ਕਦਰ ਕਰਨਾ ਸਿੱਖ ਗਏ। ਇੱਕ ਮਾਰਚ ਦਾ ਦਿਨ ਜਿਹੜਾ ਤੈਅ ਕੀਤਾ ਅੱਜ ਤਲਵੰਡੀ ਸਾਬੋ ਦੀ ਰੈਲੀ ਵਾਸਤੇ, ਉਹਨੂੰ ਆਪਾਂ ਜ਼ੋਰ ਸ਼ੋਰ ਦੇ ਨਾਲ ਸੰਘਰਸ਼ ਦੇ ਰੂਪ ਵਿੱਚ ਜਿਹੜਾ ਅੱਜ ਇੱਥੇ ਪ੍ਰਣ ਵਚਨ ਲਿਆ, ਨਾਰਾ ਲਾਇਆ, ਤਾਂ ਉਸ ਨਾਰੇ ਨੂੰ ਆਪਾਂ ਪੂਰਾ ਕਰੀਏ। ਇਹੀ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ ਵੱਲ ਵਧਦੇ ਹੋਏ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਤੇ ਐਂਡ ਦੇ ਉੱਤੇ ਨਾਰੇ ਦੋ ਚਾਰ ਆਪਾਂ ਜ਼ਰੂਰ ਲਾਵਾਂਗੇ ਤੇ ਨਾਰਿਆਂ ਦਾ ਜਵਾਬ ਜ਼ੋਰ ਨਾਲ ਦੇਣਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ। ਸਾਡਾ ਏਕਾ, ਸਾਡਾ ਏਕਾ, ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ। ਧੰਨਵਾਦ, ਜੈ ਭੀਮ।
ਲੋਕ ਹਿੱਤ ਸੰਘਰਸ਼ ਰੈਲੀਆਂ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ। ਅੱਜ ਦੀ ਆਵਾਜ਼ ਪੁਕਾਰੇ, ਅੱਜ ਦੀ ਆਵਾਜ਼ ਪੁਕਾਰੇ, ਇਨਕਲਾਬ ਜਿੰਦਾਬਾਦ, ਇਨਕਲਾਬ।